ਦੋਸਤੋ, baaghi ਸਿੰਧੇ ਵਾਲਾ ਬਹੁਤ ਘੈਂਟ ਸਿੰਗਰ ਆ ਪੰਜਾਬ ਦੇ ਵਿੱਚ। ਆਏ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਨਿਕਲ ਕੇ ਸਾਹਮਣੇ ਆਇਆ ਹੀ ਰਹਿੰਦਾ ਆ। baaghi ਬਾਰੇ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਵੀਡੀਓ ਦੇ ਵਿੱਚ baaghi ਆਪਣਾ ਲਾਈਵ ਸ਼ੋਅ ਲਾਉਣ ਦੇ ਲਈ ਕਿਤੇ ਜਾ ਰਿਹਾ ਹੁੰਦਾ ਆ, ਸਟੇਜ ਤੇ ਚਲਾ ਵੀ ਜਾਂਦਾ ਆ ਆਪਣੇ ਲਾਈਵ ਕੰਸਰਟ ਦੇ ਵਿੱਚ, ਪਰ ਫਿਰ ਬਾਅਦ ਦੇ ਵਿੱਚ ਕਿਹਾ ਜਾਂਦਾ ਹੈ ਵੀ baaghi ਤੁਸੀਂ ਹੁਣ ਲਾਈਵ ਕੰਸਰਟ ਨਹੀਂ ਲਾਣਾ ਆ। ਉਹ ਵੀਡੀਓ ਸੋਸ਼ਲ ਮੀਡੀਆ ਤੇ ਕੱਲ੍ਹ ਦੀ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ।
ਉਹ baaghi, ਤੇਰਾ ਟਾਈਮ ਹੋ ਗਿਆ ਪੁੱਤ, ਸਟੇਜ ਤੋਂ ਉਤਰ ਜਾ, ਮੈਂ ਹੁਣ ਹੋਰ ਪਾਰਟੀ ਲਾਉਣੀ ਆ। ਤੂੰ ਮੈਂ ਕੋਈ ਫਾਲਤੂ ਤੇਰੇ ਨਾਲ ਗੱਲ ਨਹੀਂ ਕਰਨੀ, ਤੇਰਾ ਟਾਈਮ ਹੋ ਗਿਆ, ਠੀਕ ਆ? ਹਾਂ, ਤੂੰ ਸਟੇਜ ਤੋਂ ਉਤਰ ਜਾ ਬਸ, ਮੈਂ ਹੋਰ ਤੈਨੂੰ ਕੁਝ ਨਹੀਂ ਕਹਿਣਾ। ਜਿਸ ਬੰਦੇ ਨਾਲ ਤੈਨੂੰ ਸੱਦਿਆ, ਤੈਨੂੰ ਉਹਨੂੰ ਨਹੀਂ ਬੁਲਾਉਣ ਦਾ ਪਤਾ ਤੈਨੂੰ। ਜਿਸ ਬੰਦੇ ਨਾਲ ਤੈਨੂੰ ਸੱਦਿਆ, ਤੈਨੂੰ ਉਹਨੂੰ ਬੁਲਾਉਣ ਦਾ ਨਹੀਂ ਅਕਲ ਤੈਨੂੰ। ਇਹ ਤਾਂ ਇਹ ਤਾਂ ਸਟੇਜ ਤੋਂ ਉਤਰ ਜਾ, ਤੇਰਾ ਟਾਈਮ ਪੂਰਾ ਹੋ ਗਿਆ, ਤੂੰ ਜਾ ਘਰ ਨੂੰ।
ਤਾਂ ਇਹ ਉਹ ਵੀਡੀਓ ਆ baaghi ਦੀ ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਕੀ ਗੱਲਬਾਤ ਹੋਈ ਆ ਇਸ ਦਾ ਤਾਂ ਨਹੀਂ ਪਤਾ, ਪਰ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਹੈ। ਸੋਚਿਆ ਤੁਹਾਡੇ ਤੱਕ ਇਸ ਨੂੰ ਸ਼ੇਅਰ ਕੀਤਾ ਜਾਵੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਗੱਲਬਾਤ ਹੋਈ ਸੀ baaghi ਦੇ ਨਾਲ ਸਟੇਜ ਦੇ ਉੱਤੇ ਜਦੋਂ ਲਾਈਵ ਕੰਸਰਟ ਲਾ ਰਿਹਾ ਸੀ। ਸ਼ਾਇਦ baaghi ਦੇ ਸਟੇਜ ਦੇ ਉੱਤੇ ਪਰਫੋਰਮ ਕਰਨ ਦਾ ਟਾਈਮ ਕੰਪਲੀਟ ਹੋ ਚੁੱਕਿਆ ਸੀ, ਇਸ ਕਰਕੇ ਬੇਨਤੀ ਕੀਤੀ ਗਈ baaghi ਤੇਰਾ ਟਾਈਮ ਕੰਪਲੀਟ ਹੋ ਚੁੱਕਿਆ, ਤੂੰ ਹੁਣ ਥੱਲੇ ਆ ਜਾ। ਬਾਕੀ ਕੀ ਆ ਪੂਰਾ ਅਸਲ ਮੁੱਦਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ baaghi ਦੇ ਟੈਗਸ ਦੇ ਵਿੱਚ ਇਹ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਕਾਫੀ ਪੇਜਾਂ ਤੇ ਵੀ ਇਹ ਵੀਡੀਓ ਨੂੰ ਪਾਇਆ ਹੋਇਆ ਆ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇ ਲਈ। ਮਿਲਦੇ ਹਾਂ ਹੋਰ ਤਾਜ਼ਾ ਅਪਡੇਟ ਲੈ ਕੇ। ਧੰਨਵਾਦ।